ਮਾਮਲੇ ਕਿਹੜੇ ਫੜ ਗਏ ਸਰ, ਮਾੜੇ ਦੱਸੋ ਮਾੜਾ ਜਿਹਾ ਸਰ।
ਉਹ ਨਸ਼ਾ ਤਸਕਰ ਜਿਹੜੇ ਫੜੇ ਗਏ ਨੇ, ਆਹ ਦੇਖ ਸਕਦੇ ਹੋ ਤਸਵੀਰ ਜਿਹੜੀ ਹੈ, ਦੋ ਜਿਹੜੇ ਵਿਅਕਤੀ ਬੰਦੇ ਵਿੱਚ ਬਿਠਾਏ ਹੋਏ ਨੇ।
ਆਹ ਦੇਖ ਸਕਦੇ ਹੋ ਤੁਸੀਂ, ਆ ਅੰਦਰ ਦੋ ਆ ਮੁੰਡੇ ਕਿਹੜੇ ਫੜੇ ਗਏ, ਤੁਸੀਂ ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ jalandhar ਦੇ ਇੱਕ ਸੌ ਵੀਹ।
ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ। ਇਹ ਗੱਡੀ ਜਿਹੜੀ ਹੈ, ਇਹ ਜਗ੍ਹਾ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੌ ਵੀਹ ਫੁੱਟੀ ਰੋਡ ਵੀਰ ਫਬਰੀਕ ਚੌਂਕ ਦੇ ਕੋਲ ਜਿਹੜੀ ਗੱਡੀ ਇੱਥੇ ਖਲੋਤੀ ਹੋਈ ਹੈ, ਸਵਿਫਟ ਗੱਡੀ P B zero ਅੱਠ E B zero ਇੱਕ ਦੋ ਜ਼ੀਰੋ ਜਿਹੜੀ ਇੱਥੇ ਫੜੀ ਹੋਈ ਹੈ। ਮੌਕੇ ਤੇ ਗੱਲਬਾਤ ਕਰਾਂਗੇ।
ਪੰਦਰਾਂ ਵੀਹ ਮਿੰਟ ਹੀ ਹੋਏ ਸੀ ਸਰ, ਮੈਂ ਤਾਂ ਲੰਘ ਰਿਹਾ ਸੀ ਨਾ, ਜਦੋਂ ਨਿਕਲਿਆ ਤੇ ਮੈਨੂੰ ਜਦੋਂ ਲੱਗਾ ਮੌਕੇ ਦੇ ਉੱਪਰ ਰੁਕਿਆ ਵਾਂ ਤੇ ਸੀਪੀ ਸਾਹਿਬ ਨੂੰ ਜਾਣਕਾਰੀ ਦਿੱਤੀ, ਲੇਕਿਨ ਪਤਾ ਲੱਗਾ ਕਿ special cell ਦੇ ਭਰਾ ਆਪਣੇ ਹੈਗੇ ਨੇ।
ਅੱਛਾ ਅੱਛਾ, special cell ਵੱਲੋਂ
ਇਹ special cell ਵੱਲੋਂ ਇਹਨਾਂ ਨੇ ਕੋਈ ਬੰਦੇ ਰਾਉਂਡ ਅਪ ਕੀਤੇ ਆ।
ਜਾ ਰਿਹਾ ਕਿ ਜਿਹੜੀਆਂ ਟਾਇਰ ਜਿਹੜੇ ਟਾਇਰਾਂ ਦੇ ਵਿੱਚ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ ਨੇ। ਤਸਵੀਰਾਂ ਜਿਹੜੀਆਂ ਇਸ ਵੇਲੇ ਤੁਹਾਨੂੰ jalandhar ਵੈਸਟ ਇਲਾਕੇ ਦੇ special cell ਤੋਂ ਦੀ ਟੀਮ ਆਈ ਹੈ। ਆਹ ਦੇਖੋ, ਜਿਹੜੇ ਦੋ ਵਿਅਕਤੀ ਜਿਹੜੇ ਗੱਡੀ ਦੇ ਵਿੱਚ ਰਾਉਂਡ ਅਪ ਕੀਤੇ ਗਏ police ਵੱਲੋਂ, ਔਰ police ਇੱਥੋਂ ਦੀ ਜਿਹੜਾ ਦੋ ਵਿਅਕਤੀਆਂ ਨੂੰ ਲੈ ਕੇ ਗਈ ਹੈ, ਔਰ ਮੌਕੇ ਤੇ ਜਿਹੜੇ ਜਿਹੜੇ ਇੰਸਪੈਕਟਰ ਨੇ ਉਹ ਵੀ ਪਹੁੰਚ ਰਹੇ ਆ, ਔਰ ਜਿਹੜੇ ਇੱਥੇ ਦੇ ਲੋਕ ਆ, ਵਸਨੀਕ ਆ, ਉਹ ਦੱਸ ਰਹੇ ਆ।
ਬਾਅਦ ਦਾ ਇੱਥੇ ਦਾ ਇੱਥੇ ਲੱਗੇ ਹੀ
ਕਿਹਦੇ ਖੋਲੇ, ਇਹਦੇ ਖੋਲ ਕੀਤੇ ਗਏ ਵੇ, ਕਿਹਦੇ ਗੋਲੀ ਦੇ ਖੋਲ?
ਹੈ। ਉਹ ਬੋਲਦਾ ਸਾਨੂੰ ਭਾਈ ਆਪਣਾ।
ਅੱਛਾ ਜੀ, ਠੀਕ ਹੈ। ਦੱਸ ਰਹੀ jalandhar ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਨਹੀਂ, ਜਿਹੜੇ ਉਹ ਬੰਦੇ ਉੱਥੇ ਕੋਈ ਇੱਥੇ ਖੜੇ ਸੀਗੇ ਜਿਨ੍ਹਾਂ ਦੇ ਅਹ, ਜਿਹੜਾ ਫਾਇਰਿੰਗ ਹੋਈ ਹੈ, ਜਾਂ ਉਹ ਆ ਰਹੇ ਸੀ ਪਿੱਛੋਂ ਕਿੱਦਾਂ?
ਇਹ ਬੰਦੇ ਜਿਹੜੇ ਬੈਠੇ ਇੱਥੇ ਕਾਰ 'ਚ ਹੁਣ,
ਆ ਆ
ਆ ਕਾਰ ਵਾਲੇ?
ਹਾਂ, ਇਹ ਕਾਰ ਵਾਲੇ ਕਹਿੰਦਾ ਸੀ।
ਹਾਂ ਕਰ।
ਨਹੀਂ, ਕਾਰ ਵਾਲੀ ਇਹ ਸਵਿਫਟ ਵਾਲੇ ਆ।
ਨਹੀਂ ਨਹੀਂ, ਇਹ ਕਰੀ ਹੁਣ ਗੱਲ ਕਰ ਗਈ ਨਾ ਇੱਥੋਂ।
ਹਾਂ।
ਹਾਂ, ਉਹ ਤਾਂ ਲੈ ਗਏ ਜੀ ਉਹਨਾਂ ਨੂੰ, ਤੇ ਜਿਹੜੀ ਦੂਜੀ ਸੀਗੀ ਅਹ, ਗੱਡੀ ਜਿਹੜੀ?
ਹਾਂ, ਬਸ।
ਜਿਨ੍ਹਾਂ ਦੀ ਗੱਡੀ ਜਿਹ 'ਚੋਂ ਆਏ ਸੀਗੇ, ਉਹ ਆ ਸੀਗੀ ਉਹੀ ਗੱਡੀ।
ਨਹੀਂ ਆਈਡੀ।
ਅੱਛਾ,
ਅੱਛਾ, ਇਹ ਗੱਡੀ ਕਿਹਨਾਂ ਦੀ ਹੈ?
ਆ ਮੌਕੇ ਤੇ ਮੌਕੇ ਤੇ ਜਾਣ ਕੇ ਇਹਨਾਂ ਨੇ।
ਇਹ ਦੌੜੇ ਕਹਿੰਦਾ ਕਿਹੜੇ ਬੰਦੇ।
ਇਹ ਆਪਣੇ special cell ਦੀ ਗੱਡੀ ਹੋਣੀ ਨੇ।
ਅੱਛਾ ਜੀ,
ਚਾਰ ਬੰਦੇ ਭੱਜੇ ਵੀ ਆ ਵਿੱਚ,
ਅੱਛਾ, ਚਾਰ ਬੰਦੇ ਭੱਜ ਗਏ ਆ।
ਭੱਜੇ ਵੀ ਆ। ਹਾਂ, ਪਬਲਿਕ ਨੂੰ ਦੱਸਿਆ ਗਿਆ ਚਾਰ ਬੰਦੇ ਭੱਜੇ ਵੀ ਆ।
ਦੱਸ ਰਹੀ ਦੋਸਤੋ, ਦੇ ਸਕਦੇ ਗੱਡੀ ਦੇ ਸਕਦੇ ਹੋ।
ਟੋਟਲ ਕਿੰਨੇ ਸੀ ਭਾਜੀ?
ਸੋ ਲਗਾਤਾਰ ਤਸਵੀਰਾਂ ਤੁਹਾਨੂੰ public update ਟੀਵੀ ਤੇ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ। ਸੋ ਦੇਖ ਸਕਦੇ ਹੋ ਕਿ ਜਿਹੜੀ police ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਔਰ ਇੱਥੇ ਬੰਦੇ ਜਿਹੜੇ ਫੜੇ ਗਏ ਸੀ। ਆਹ ਗੱਡੀ ਦੇਖੋ ਜੀ, ਸ਼ੀਸ਼ਾ ਜਿਹੜਾ ਫਰੰਟ ਆ ਜਿਹੜਾ ਚਕਨਾ ਚੂਰ ਹੋਇਆ ਪਿਆ ਇਸ ਵੇਲੇ। ਮੌਕੇ ਦੇ special cell ਦੀ ਟੀਮ ਜਿਹੜੀ ਪਹੁੰਚੀ ਹੋਈ ਹੈ, ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਮਾਮਲਾ,
ਤੁਸੀਂ ਦੇਖ ਸਕਦੇ ਹੋ, ਗੱਡੀ ਨੰਬਰ ਵੀ ਦੇਖ ਸਕਦੇ ਹੋ,
ਸੋ ਦੱਸਿਆ ਜਾ ਰਿਹਾ ਕਿ ਜਿਹੜੇ ਇੱਥੇ ਲੋਕ ਦੱਸ ਰਹੇ ਕਿ ਜਿਹੜੀ ਫਾਇਰਿੰਗ ਵੀ ਹੋਈ ਹੈ, ਗੋਲੀਆਂ ਚੱਲੀਆਂ ਇੱਥੇ।
ਦੇ ਸਕਦੇ ਹੋ। ਪ੍ਰੈਸ ਦਾ ਕਾਰਡ ਵੀ ਇਹਦਾ ਵਿੱਚ, ਤੇ ਪ੍ਰੈਸ ਦਾ ਕਾਰਡ ਵੀ ਇਹਦਾ ਦੇ ਸਕਦੇ ਤੁਸੀਂ, ਅੰਦਰ ਫੜਿਆ ਪਿਆ।
ਸੋ
ਇਹ ਵਿੱਚ ਪ੍ਰੈਸ ਦਾ ਕਾਰਡ ਦਿਖਦਾ ਪਿਆ ਵਿੱਚ। ਇਹ ਪ੍ਰਸ਼ਾਸਨ ਪੁਸ਼ਟੀ ਕਰੂਗਾ ਪੂਰਾ ਮਾਮਲਾ ਕੀ ਹੈ।
ਸੋ police ਜਿਹੜੀ ਹੈ ਇਸ ਮਾਮਲੇ ਵਿੱਚ ਜੁਟੀ ਹੋਈ, ਔਰ ਜਿਹੜੇ ਪਰਲੇ ਟਾਇਰ ਆ, ਦੱਸਿਆ ਜਾ ਰਿਹਾ ਕਿ ਉਹਦੇ ਉੱਤੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ। ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੁਹਾਨੂੰ ਇਸ ਵੇਲੇ jalandhar ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਜਿਹੜੇ ਤੁਹਾਨੂੰ ਦਿਖਾਏ ਦੋ ਵਿਅਕਤੀ ਜਿਹੜੇ police ਨੇ ਰਾਉਂਡ ਅਪ ਕਰਕੇ ਗੱਡੀ ਦੇ ਵਿੱਚ ਲੈ ਕੇ ਗਈ ਹੈ ਇੱਥੋਂ ਦੀ police. ਔਰ ਮੌਕੇ ਤੇ ਦੱਸਿਆ ਜਾ ਰਿਹਾ ਕਿ ਜਿਹੜੇ special cell ਦੇ ਜਿਹੜੇ ਇੰਸਪੈਕਟਰ ਆ ਉਹ ਵੀ ਇੱਥੇ ਪਹੁੰਚ ਰਹੇ ਆ, ਔਰ ਜਿਹੜੇ ਇੱਥੇ ਮੁਲਾਜ਼ਮ ਨੇ ਉਹ ਦੱਸ ਰਹੇ ਆ ਔਰ ਜਿਹੜਾ ਮੁਕਾਬਲਾ ਆਮੋ ਸਾਹਮਣੇ ਇਹਨਾਂ ਦਾ ਹੋਇਆ, ਔਰ ਦੂਜੀ ਗੱਡੀ ਜਿਹੜੀ ਇੱਥੋਂ ਦੀ ਲੈ ਕੇ ਗਏ ਨੇ, ਔਰ ਇੱਕ ਗੱਡੀ ਇੱਥੋਂ ਦੀ police ਲੈ ਕੇ ਗਈ ਜਿਹਦੇ ਵਿੱਚ ਦੋ ਬੰਦੇ ਨੇ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਔਰ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਜਿਹੜੀ ਗੱਡੀ ਖੜੀ ਹੋਈ ਹੈ, ਔਰ ਸੋ ਇਹ ਦੇਖ ਸਕਦੇ ਹੋ ਕਿ ਜਿਹੜਾ ਗੱਡੀ ਦਾ ਫਰੰਟ ਸ਼ੀਸ਼ਾ ਜਿਹੜਾ ਪੂਰੀ ਤਰ੍ਹਾਂ ਨਾਲ ਚਕਨਾ ਚੂਰ ਹੋ ਗਿਆ ਔਰ ਇਹ ਗੱਡੀ ਨੰਬਰ ਹੈ P B zero ਅੱਠ E B zero ਇੱਕ ਦੋ ਜ਼ੀਰੋ, ਜਿਹੜੀ ਗੱਡੀ ਇੱਥੇ ਖੜੀ ਹੋਈ ਹੈ। ਔਰ ਹਾਲੇ ਤੱਕ police ਨੇ ਇਸ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਕਿ ਉਹ ਵਿਅਕਤੀ ਕੌਣ ਸੀ ਜਾਂ ਕਿੱਥੋਂ ਆਏ ਸੀ ਜਾਂ ਕੀ ਉਹਨਾਂ ਨਾਲ ਕੀ ਇਦਾਂ ਦੀ। ਆਹ ਦੇਖੋ, ਅੰਦਰ ਵੀ ਸ਼ੀਸ਼ਾ ਟੁੱਟਾ ਪਿਆ ਜੀ, ਅੰਦਰ ਵੀ ਜਿਹੜਾ ਸ਼ੀਸ਼ਾ ਚਕਨਾ ਚੂਰ ਹੋਇਆ ਪਿਆ। ਸੋ ਇਸ ਚੀਜ਼ ਦਾ ਹਾਲੇ ਤੱਕ ਨਹੀਂ ਪਤਾ ਲੱਗ ਸਕਿਆ ਕਿ ਉਹ ਵਿਅਕਤੀ ਕੌਣ ਸੀ।
ਬੈਠੇ ਗਾਣੇ ਲਾ ਕੇ ਬੈਠੇ ਨੇ।
ਕੌਣ ਗਾ- ਤੁਸੀਂ?
ਆਹੋ, ਡੈਕ ਦੇ ਤੇ ਮੁੰਡਾ ਕੋਈ ਗਿਆ ਇਧਰੋਂ, ਕਹਿੰਦਾ ਉਧਰ ਗੋਲੀ ਚੱਲਣ ਡਈ ਹੈ।
ਅੱਛਾ, ਡੈਕ ਦੇ। ਹੂੰ, ਅੱਛਾ, ਹੂੰ
ਅਸੀਂ ਦੌੜੇ ਫਿਰ ਇੱਧਰ ਨੂੰ, ਅੱਗੇ ਕੋਈ ਸਾਨੂੰ ਕੋਈ ਨਹੀਂ।
ਨਹੀਂ, ਕਿੰਨੀ ਕੁ ਮਤਲਬ ਕਿ ਤੁਸੀਂ ਆਵਾਜ਼ ਸੁਣੀ ਆਪ ਗੋਲੀ ਦੀ?
ਮੈਂ ਅਸੀਂ ਤੇ ਡੈਕ ਲਾ ਕੇ ਬੈਠੇ ਹਾਂ ਗੱਡੀ ਦੇ ਵਿੱਚ, ਸ਼ੀਸ਼ੇ ਬੰਦ ਕਰਕੇ ਸੁੱਤੇ।
ਜੀ।
ਫਿਰ ਮੁੰਡੇ
ਨਹੀਂ, ਇਹ ਜੀ ਇੰਨਾ ਕਨਫਰਮ ਹੋਇਆ ਕਿ ਗੋਲੀ ਚੱਲੀ ਇੱਥੇ ਕਿ ਨਹੀਂ?
ਮੁੰਡੇ ਨੇ ਦੱਸਿਆ ਸਾਨੂੰ, ਬੈਂਕ ਦਾ ਅਹ, ਚਪੜਾਸੀ ਚਪੜਾਸੀ ਨੇ ਦੱਸਿਆ ਉਹਦੇ ਅਹ, ਚੌਂਕ 'ਚ, ਬਬਲੀ ਚੌਂਕ।
ਅੱਛਾ, ਮੁੰਡਾ ਦੱਸ ਕੇ ਗਿਆ ਤੁਹਾਨੂੰ। ਤੁਸੀਂ ਕਿੱਥੇ ਬੈਠੇ ਸੀਗੇ? ਅੱਛਾ, ਤੁਸੀਂ ਵੀਰ ਬਬਰੀ ਚੌਂਕ ਬੈਠੇ, ਉੱਥੇ ਤੁਹਾਨੂੰ ਕੋਈ ਬੰਦਾ ਦੱਸ ਗਿਆ ਪਿੱਛੇ ਗੋਲੀ ਚੱਲੀ ਹੈ?
ਹਾਂ ਆਹੋ, ਉੱਥੇ ਸਾਹਮਣੇ ਬੈਂਕ 'ਚ ਨਾ, ਉਹ ਇੱਧਰੋਂ ਗਿਆ ਹੋਣਾ ਵਿਚਾਰਾ, ਉਹਨੇ ਦੱਸਿਆ, ਕਹਿੰਦਾ ਉੱਧਰ ਗੋਲੀ ਚੱਲਣ ਡਈ ਹੈ।
ਜੀ। ਨਹੀਂ, ਕੋਈ ਇਹ ਝਗੜਾ ਝਗੜਾ ਝੂੜਾ ਹੋਇਆ ਇੱਥੇ?
ਸਾਨੂੰ ਇਹ ਵੀ ਨਹੀਂ ਪਤਾ ਕਦੋਂ ਅਸੀਂ ਆਏ ਆ ਤੇ ਉਹ ਕਿਤੇ ਮੁੰਡੇ ਗਏ ਨੇ ਕਾਰ 'ਚ, ਉਹ ਖਲੋਤੇ ਹਨ ਇੱਥੇ, ਹੋਰ ਕੋਈ ਨਹੀਂ।
ਹੂੰ। ਨਹੀਂ, ਇਹ ਇਹ ਗੱਡੀ ਪਹਿਲਾਂ ਖੜੀ ਸੀ ਜਿਹੜੀ ਲੈ ਗਏ ਆ?
ਇਹ ਗੱਡੀ ਇੱਥੇ ਖੜੀ ਹੈ, ਉਹ ਕਰੀ ਉਹ ਵੀ ਪਹਿਲਾਂ ਹੀ ਹੋਣੀ ਹੈ ਖੜੀ, ਕਦੋਂ ਅਸੀਂ ਆਏ ਹਾਂ ਉਦੋਂ ਖੜੀ ਹੋ ਗਈ।
ਅੱਛਾ ਅੱਛਾ।
ਨਹੀਂ, ਪਹਿਲਾਂ ਕਿਹੜੀ ਗੱਡੀ ਖੜੀ ਸੀ?
ਅਸੀਂ ਇਹ ਵੀ ਦੇਖੀ ਤੇ ਉਹ ਵੀ ਦੇਖੀ, ਦੋਨੇ ਗੱਡੀਆਂ ਦੇਖੀਆਂ ਨੇ।
ਫਾਇਰਿੰਗ ਕਿੰਨੇ ਵੱਲੋਂ ਹੋਈ ਹੈ ਪਤਾ ਨਹੀਂ।
ਇਹ ਸਾਨੂੰ ਪਤਾ, ਅਸੀਂ ਦੇਖਿਆ ਨਹੀਂ, ਅਸੀਂ ਐਵੇਂ ਕਹੀਏ, ਅਸੀਂ ਚੌਂਕ 'ਚ ਬੈਠੇ ਤੇ।
ਅੱਛਾ, ਤੁਹਾਨੂੰ ਵੀ ਮੁੰਡੇ ਦੱਸ ਕੇ ਗਏ ਇੱਥੋਂ ਦੀ।
ਮੈਂ ਖਬਰ ਤੇ ਆ, ਖਬਰ। ਸੋ ਮੌਕੇ ਦੇਖ ਸਕਦੇ ਹੋ, ਇਸ ਇਲਾਕੇ ਦੇ ਜਿਹੜੇ ਪਾਰਸ਼ਦ ਪਤੀ ਨੇ ਪਹੁੰਚ ਚੁੱਕੇ ਨੇ। ਹਾਂਜੀ ਹਾਂਜੀ, ਇੱਕ ਮਿੰਟ ਕਰਦਾ ਤੁਹਾਨੂੰ ਮੈਂ ਨਾ, ਖਬਰ ਤੇ ਇੱਕ ਮਿੰਟ ਕਰਦਾ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਪ੍ਰੈਸ ਦਾ ਕਾਰਡ ਵੀ ਪਿਆ ਹੋਇਆ ਵਾ, ਕਾਰਡ ਪ੍ਰੈਸ ਦਾ ਕਾਰਡ ਵੀ ਪਿਆ ਹੋਇਆ।
ਕੀ ਪਿਆ, ਕੀ ਪਿਆ ਉੱਥੇ?
ਹਾਂਜੀ ਸ਼ਾਲੂ ਜੀ, ਕੀ ਗੱਲਬਾਤ ਹੋਈ ਜੀ? ਪਤਾ ਲੱਗਾ ਕੁਛ ਕੋਈ ਆਇਆ?
ਕੋਈ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਦਾਂ ਇੱਦਾਂ ਕੋਈ ਗੱਡੀ ਦੇ ਵਿੱਚ ਜਾ ਰਹੇ ਸੀ ਤੇ ਅੱਜ ਟੀਮ ਆਈ ਹੈ।
ਸ਼ਾਲੂ ਜੀ ਵੀ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਚਲੋ ਬਹੁਤ ਅੱਛਾ ਉਪਰਾਲਾ ਹੈ ਕਿ ਇੱਦਾਂ ਦੀ ਕਾਰਵਾਈਆਂ ਹੋਣੀਆਂ ਚਾਹੀਦੀਆਂ, ਕਿਉਂਕਿ ਜਿਹੜਾ ਪੰਜਾਬ ਹੈ ਉਹ ਤੁਸੀਂ ਦੇਖ ਜਿਸ ਹਾਲਾਤ ਪਾਸੇ ਤੁਰ ਪਿਆ ਸੀ, ਇੱਦਾਂ ਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ।
ਜੀ। ਹੂੰ ਕਿਉਂਕਿ ਅੱਜ jalandhar ਦੇ ਵਿੱਚ ਜਿਹੜਾ ਇੱਕ ਜਗ੍ਹਾ ਬਲਡੋਜ਼ਰ ਵੀ ਚੱਲਿਆ ਤੇ ਉੱਥੇ ਜਿਹੜਾ ਨਸ਼ੇ ਤਸਕਰ ਦੇ ਘਰ ਤੇ ਕਾਰਵਾਈ ਹੋਈ, ਹੁਣ ਇੱਥੇ ਫੜ ਲਿਆ।
ਬਿਲਕੁਲ ਬਿਲਕੁਲ।
ਇਹ ਕੋਈ police ਨਾਲ ਤੁਹਾਡੀ ਗੱਲਬਾਤ ਹੋਈ ਕਿ ਹੈ ਕੀ ਮਾਮਲਾ ਹੈ? ਗੱਲਬਾਤ ਕੋਈ police ਹਲੇ ਦੱਸ ਨਹੀਂ ਰਹੀ ਕੁਝ ਵੀ।
ਦੇਖੋ, ਉਹਨਾਂ ਨੂੰ ਕੋਈ ਗੁਪਤ ਇਨਫੋਰਮੇਸ਼ਨ ਸੀ, ਉਹਦੇ ਆਧਾਰ ਤੇ ਉਹਨਾਂ ਨੇ ਜਿਹੜੀ ਕਾਰਵਾਈ ਹੈ ਉਹ ਕੀਤੀ ਹੈ।
ਜੀ ਜੀ।
ਜਿਹੜੇ ਸਵਾਰ ਸੀ ਕੁਝ ਦੌੜ ਗਏ ਆ ਤੇ ਮੈਂ ਤਾਂ ਕਹਿੰਦਾ ਬਹੁਤ ਵਧੀਆ ਉਪਰਾਲਾ।
ਹੋਰ ਇਲਾਕੇ ਦੇ ਹੋਰ ਵੀ ਲੋਕ ਨੇ ਜੀ। ਜਗਤ ਮੰਗਲਾਨੀ ਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, jalandhar ਦੇ ਵਿੱਚ ਵੱਧ ਤੋਂ ਵੱਧ ਵੀ ਜ਼ੋਰ ਲਗਾ ਕੇ ਪੰਜ ਤੋਂ ਦੋ ਚਾਰ ਹਜ਼ਾਰ ਜਾਂ ਦੋ ਜਾਂ ਚਾਰ ਹਜ਼ਾਰ ਨਸ਼ੇੜੀ ਹੋਣਾ।
ਜੀ।
ਇਹਨਾਂ ਸਾਰਿਆਂ ਨੂੰ ਪਕੜ ਕੇ, ਇਹੀ ਲੋਕ ਕ੍ਰਾਈਮ ਕਰਦੇ ਨੇ, ਇਹੀ ਲੋਕ ਲੋਕਾਂ ਦੀ ਸਨੈਚਿੰਗਾਂ ਕਰਦੇ ਨੇ, ਇਹੀ ਲੋਕ ਲੋਕਾਂ ਦੀ ਖੋਹਬਾਜ਼ੀ ਕਰਦੇ ਨੇ।
ਜੀ।
ਇਹਨਾਂ ਸਾਰਿਆਂ ਦੇ ਚਾਰ ਦੋ ਤਿੰਨ ਹਜ਼ਾਰ ਦੀ ਗਿਣਤੀ ਹੋਣੀ, ਇਸ ਤੋਂ ਵੱਧ ਗਿਣਤੀ ਨਹੀਂ ਹੈਗੀ। ਇਹਨਾਂ ਨੂੰ ਸਾਰਿਆਂ ਨੂੰ ਪਕੜ ਕੇ ਪੰਜ ਸੱਤ ਟਰੱਕਾਂ 'ਚ ਪਾ ਕੇ ਬਿਆਸ ਦਰਿਆ 'ਚ ਪ੍ਰਵਾਹ ਕਰ ਦਿਓ। ਇਹਨਾਂ ਦੇ ਮਗਰ ਕਿਸੇ ਨੇ ਨਹੀਂ ਆਣਾ, ਕਿਉਂਕਿ ਸਾਰਾ ਕ੍ਰਾਈਮ ਹੀ ਖਤਮ ਹੋ ਜਾਣਾ।
ਜੀ ਜੀ
ਜਦ ਨਸ਼ੇੜੀ ਨਾ, ਜਦ ਪੀਣ ਵਾਲੇ ਖਤਮ ਹੋ ਜਾਣਗੇ ਤੇ ਨਾ ਕੋਈ ਵੇਚਣ ਵਾਲਾ ਹੋਏਗਾ ਤੇ ਨਾ ਕੋਈ ਮਗਰ ਆਉਣ ਵਾਲਾ ਹੋਏਗਾ।
ਮਤਲਬ ਕਿਤੇ ਨਾ ਕਿਤੇ ਜੇ ਵੇਚਣ ਵਾਲਾ ਕਸੂਰ ਤੇ ਪੀਣ ਵਾਲੇ ਦਾ ਵੀ ਨਾਲ ਹੀ ਹੈ।
ਮੈਂ ਕਹਿੰਦਾ ਜੀ, ਲੋਕਾਂ ਦੇ ਨਾਲੋਂ ਨਸ਼ੇੜੀਆਂ ਦੇ ਮਾਂ ਪਿਓ, ਭੈਣ ਭਰਾ ਜ਼ਿਆਦਾ ਦੁਖੀ ਨੇ।
ਜੀ।
ਇਸ ਕਰਕੇ ਇਹਨਾਂ ਨੂੰ ਖਤਮ ਕਰਨਾ ਹੀ ਵਧੀਆ ਹੈ। ਔਰ ਜੋ police ਨੇ ਅੱਜ ਕਾਰਵਾਈ ਕੀਤੀ, ਮੈਨੂੰ ਬਹੁਤ ਖੁਸ਼ੀ ਹੋਈ ਇਸ ਚੀਜ਼ ਦੀ।
ਕਿ ਤੁਸੀਂ ਇਸ ਇਲਾਕੇ ਦੇ ਵਸਨੀਕ ਹੋ, ਕੌਣ ਪਾਰਸ਼ਦ ਵੀ ਖੜੇ ਨੇ, ਪਾਰਸ਼ਦ ਪਤੀ ਤੁਹਾਡੇ ਨਾਲ ਖੜੇ ਆ, ਕਿਵੇਂ ਸਕਦੇ
ਔਰ ਇਹਨਾਂ ਨੂੰ ਬ- ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ।
ਕੋਈ ਕੁਝ ਦਿਨ ਪਹਿਲੇ ਵੀ ਇੱਥੇ ਇੱਦਾਂ ਦੀ ਇੱਕ ਦੁਰਘਟਨਾ ਹੋਈ ਸੀ, ਪੰਜ ਛੇ ਗੱਡੀਆਂ ਦੇ ਨਾਲ ਸ਼ੀਸ਼ੇ ਤੋੜੇ ਗਏ ਸੀ।
ਹੋ? ਹੂੰ
ਉਦੋਂ ਦੀ police ਨੂੰ ਇਨਫੋਰਮੇਸ਼ਨ ਦਿੱਤੀ ਹੋਈ ਸੀ ਕਿ ਪਾਰਕ ਦੇ ਜਿਹੜੇ ਆਲੇ ਦੁਆਲੇ ਇਨ ਬਿਟਵੀਨ ਜਿਹੜਾ ਏਰੀਆ ਹੈ, ਇੱਥੇ ਬਹੁਤ ਨਸ਼ਿਆਂ ਦਾ ਗੜ੍ਹ ਬਣ ਚੁੱਕਾ ਹੈ, ਇੱਥੇ ਰੋਜ਼ ਨਸ਼ਾ ਹੁੰਦਾ ਹੈ,
ਬਹੁਤ ਨਸ਼ੇੜੀ।
ਹੂੰ
ਨਸ਼ਾ ਵੇਚਦੇ ਵੀ ਹੈ। ਤੇ police ਨੇ ਉਸ ਤਰੀਕੇ ਨਾਲ ਟਰੈਪ ਲਗਾਇਆ ਹੋਇਆ ਸੀ ਕਿ ਜਿਹੜੀ ਇਹ ਜਗ੍ਹਾ ਸੀ ਇੱਥੇ ਤਕਰੀਬਨ
ਨਹੀਂ, ਨਸ਼ਾ ਵੇਚਣ ਆਂਦੇ, ਇੱਥੇ ਦੇ ਲੋਕ ਵੇਚਦੇ, ਕੀ ਮਤਲਬ ਕਾਰਨ ਕੀ ਆ ਪੂਰਾ?
ਇੱਥੇ ਦੇ ਲੋਕ, ਕਿਉਂਕਿ ਕਈ ਵਾਰੀ ਇੱਥੋਂ ਦੀਆਂ ਲਾਈਟਾਂ ਵੀ ਠੀਕ, ਅੱਜ ਵੀ ਜਿਹੜੀ ਟੀਮ ਲਾਈਟਾਂ ਠੀਕ ਕਰਨ ਆਈ ਹੋਈ ਹੈ, ਰਕੇਸ਼ ਰਕੇਸ਼ ਦੀ ਸਾਰੀ ਟੀਮ ਖਲੋਤੀ ਹੈ। ਇਹ ਲਓ ਭਾਜੀ, ਇਹ ਲਾਈਟਾਂ ਠੀਕ ਕਰਦੇ ਸੀ, ਕਿਉਂਕਿ ਇਹ ਜਿਹੜਾ ਏਰੀਆ ਸੀ ਇੱਥੇ ਨਸ਼ੇੜੀ ਜਿਹੜੀ ਤਾਰਾਂ ਕੱਟ ਦਿੰਦੇ ਸੀ, ਸਟਰੀਟ ਲਾਈਟਾਂ ਬਿਲਕੁਲ ਬੰਦ ਕਰ ਦਿੰਦੇ ਸੀ, ਉਹ ਹਨੇਰਾ ਕਰ ਦਿੰਦੇ ਸੀ।
ਜੀ। ਮਤਲਬ ਸ਼ਰਾਰਤੀ ਅਨਸਰ ਜਿਹੜੇ ਜੀ।
ਅਸੀਂ ਬਾਰ-ਬਾਰ ਲਾਈਟਾਂ ਠੀਕ ਕਰਾਉਂਦੇ ਸੀ, ਉਹ ਬਾਰ-ਬਾਰ ਫੇਰ ਕੱਟ ਦਿੰਦੇ ਸੀ। ਅੱਜ ਵੀ ਟੀਮ ਜਿਹੜੀ ਲਾਈਟਾਂ ਠੀਕ ਕਰ ਰਹੇ ਸੀ ਤੇ ਉਦੋਂ ਇਹ ਕੰਮ ਹੋਇਆ।
ਸਾਨੂੰ ਇੱਕ ਚੀਜ਼ ਦੇ ਕਿ ਪਾਰਕਾਂ ਦੇ ਹਾਲਾਤ ਬੜਾ ਖਸਤਾ ਸੀ, ਤੁਸੀਂ ਇਹ ਵਾਰਡ ਦੇ ਵਿੱਚ ਲੋਕਾਂ ਦੇ ਇਲੈਕਸ਼ਨ ਦੇ ਵਿੱਚ ਤੁਸੀਂ ਜਿੱਤੇ ਔਰ ਹੁਣ ਪਾਰਕਾਂ ਦੇ ਹਾਲਾਤ ਵਧੀਆ ਹੋ ਗਏ ਆ।
ਹੂੰ
ਫਿਰ ਹੁਣ ਵੀ ਜੇ ਲੋਕ ਇਦਾਂ ਦੇ ਕੰਮ ਕਰਨਗੇ, ਫਿਰ ਪਾਰਕਾਂ ਤੇ ਉਦਾਂ ਹੀ ਕੋਈ ਕਰਵਾ ਵੀ ਰਿਹਾ ਵਾ, ਫਿਰ ਫਾਇਦਾ ਕੀ ਇਹਦਾ?
ਅਸੀਂ ਪਾਰਕਾਂ ਦੇ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਕਰਾਂਗੇ। ਮੇਰੀ ਹਾਊਸ ਦੇ ਵਿੱਚ ਜਿਹੜਾ ਅਸੀਂ ਟੈਂਡਰ ਵੀ ਲਗਾਇਆ ਹੋਇਆ ਪਾਰਕਾਂ ਦੀ ਮੇਨਟੇਨੈਂਸ ਦਾ, ਇਸ ਪਾਰਕਾਂ ਦੇ ਜਿਹੜੀ ਬੜੀ ਦੇਰ ਤੋਂ ਹਾਲਾਤ ਜਿਹੜੇ ਮਾੜੇ ਹੈ, ਇਹਨਾਂ ਨੂੰ ਖੂਬਸੂਰਤ ਬਣਾਵਾਂਗੇ।
ਹੂੰ
ਲੋਕ ਇੱਥੇ ਘਰਾਂ ਦੇ ਜਿਹੜੇ ਲੋਕ ਇੱਥੇ ਆ ਕੇ ਬੱਚੇ ਖੇਡਿਆ ਵੀ ਕਰਨਗੇ ਤੇ ਸੈਰ ਵੀ ਕਰਿਆ ਕਰਨਗੇ,
ਕਿਉਂਕਿ ਨਾ ਆਸ-ਪਾਸ ਕਿੰਨਾ ਰਿਹਾਇਸ਼ੀ ਇਲਾਕਾ, ਇੰਨੇ ਲੋਕ ਵਧੀਆ ਇੱਥੇ ਸ਼ਾਮੀ ਆਉਂਦੇ, ਸੈਰ ਕਰਦੇ, ਟੁੱਟੇ ਝੂਟੇ ਸੀਗੇ, ਹੁਣ ਜੇ ਜੁੜ ਗਏ ਦੁਬਾਰਾ ਫਿਰ ਲੋਕੀ ਇੱਥੇ ਮਾੜਾ ਕੰਮ ਕਰ ਰਹੇ ਆ।
ਕਿਉਂਕਿ ਇਹ ਸਾਰਾ ਗੜ੍ਹ ਬਣ ਗਿਆ ਹੋਇਆ ਸੀ ਨਸ਼ਿਆਂ ਦਾ, ਨਸ਼ਿਆਂ ਦਾ ਗੜ੍ਹ ਬਣ ਗਿਆ ਹੋਈਆਂ ਸੀ ਇਹ ਪਾਰਕਾਂ।
ਜੀ।
ਤੇ police ਵੱਲੋਂ ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ ਬਹੁਤ ਵਧੀਆ, ਪ੍ਰਸ਼ੰਸਾ ਦੇ ਭਾਗੀਦਾਰ ਹੈ। ਔਰ ਕਮਿਸ਼ਨਰ ਸਾਹਿਬ
ਨਹੀਂ, ਇਸ ਨੂੰ ਲੈ ਕੇ ਕੋਈ ਤੁਸੀਂ ਥਾਣਾ ਪ੍ਰਭਾਰੀ ਨਾਲ ਕੋਈ ਮੀਟਿੰਗ ਕੀਤੀ ਕਿ ਪਾਰਕ ਨਸ਼ਾ ਕਰਦੇ ਜਾਂ ਲੋਕ ਉਹਨਾਂ ਨੂੰ ਮਿਲਿਆ ਜਾਵੇ ਇੱਕ ਵਾਰੀ police ਨੂੰ ਵੀ ਜਿਹੜਾ ਧਿਆਨ ਚ ਇੱਥੇ ਗੱਡੀ?
ਬਿਲਕੁਲ ਕੀਤੀ ਜੀ। ਜਦੋਂ ਥੋੜੇ ਦਿਨ ਪਹਿਲੇ ਜਿਹੜੇ ਛੇ ਗੱਡੀਆਂ ਦੇ ਤੇ ਸ਼ੀਸ਼ੇ ਟੁੱਟੇ ਸੀ, ਮੌਕੇ ਤੇ ਖੁਦ ਐਸਐਚਓ ਸਾਹਿਬ ਆਪ ਵੀ ਆਏ ਸੀ, ਟੀਮ ਵੀ ਆਈ ਸੀ, ਸਾਰਾ ਵਾਕਿਆ ਉਹਨਾਂ ਨੂੰ ਦਿਖਾਇਆ ਗਿਆ ਸੀ, ਉਹਨਾਂ ਨੇ ਸੀਸੀਟੀਵੀ ਫੁਟੇਜ ਵੀ ਚੈੱਕ ਕੀਤੀ। ਉਸ ਤੋਂ ਬਾਅਦ ਦੋ ਦਿਨ ਬਾਅਦ ਇੱਥੇ ਇੱਕ ਕਿਸੇ ਦੇ ਉਹਨਾਂ ਨੇ ਕੋਈ ਨਸ਼ੇੜੀਏ ਸੀ, ਉਹਨਾਂ ਨੇ ਕਿਸੇ ਦੇ ਕੋਈ ਟੱਕ ਵੀ ਮਾਰਿਆ ਸੀ, ਉਹਨਾਂ ਕੋਲ ਮੋਬਾਈਲ ਖੋਇਆ ਸੀ, ਉਹਨਾਂ ਨੇ ਟਰੈਪ ਕਰਕੇ ਉਹਨਾਂ ਨੂੰ ਫੜਾ ਕੇ ਅਸੀਂ ਖੁਦ ਉੱਥੇ ਥਾਣੇ 'ਚ ਦੇ ਕੇ ਆਏ ਸੀ ਉਹਨਾਂ ਨੂੰ।
ਜੀ ਜੀ
ਉਸ ਤੋਂ ਬਾਅਦ ਉਹਨਾਂ ਦੀ ਪੂਰੀ ਨਿਗਾਹ ਸੀ ਇੱਥੇ, ਇੱਥੇ ਸਿਵਲ ਵਰਦੀ 'ਚ ਵੀ ਉਹ ਆਉਂਦੇ ਸੀ, ਚੱਕਰ ਲਗਾਉਂਦੇ ਸੀ, ਜਿਹਦਾ ਰਿਜ਼ਲਟ ਅੱਜ ਦੇਖੋ ਕਿ ਜਿਹੜਾ ਜੋ ਵੀ ਕੰਮ ਹੋਇਆ ਸੀ ਤਾਂ ਵਧੀਆ ਕਵਾਂਗੇ, ਵਧੀਆ ਕੰਮ ਹੋਇਆ।
ਹੂੰ
ਨਸ਼ਾ ਮੁਕਤ ਹੋਣਾ ਚਾਹੀਦਾ ਹੈ।
ਸੋ ਬਿਲਕੁਲ ਜੀ। ਸੋ ਦੇਖ ਸਕਦੇ ਹੋ ਪਾਰਸ਼ਦ ਪਤੀ ਨੇ ਨਵਦੀਪ ਜਰੇਵਾਲ ਮੌਕੇ ਤੇ ਪਹੁੰਚੇ ਹੋਏ ਆ ਔਰ ਤਸਵੀਰਾਂ ਦੇਖ ਸਕਦੇ ਹੋ, ਇੱਕ ਵਾਰੀ ਫਿਰ ਤੁਹਾਨੂੰ ਸਾਂਝੀਆਂ ਕਰਾਂਗੇ ਉਸੇ ਜਗ੍ਹਾ ਦੀਆਂ ਜਿੱਥੇ ਹਾਲਾਤ ਦੇਖ ਸਕਦੇ ਹੋ।
ਸਰ ਤੁਸੀਂ ਦੇਖਿਆ ਕਿ
ਇਹ ਜਿਹੜੇ ਹਾਲਾਤ ਹੈ jalandhar ਵੈਸਟ ਇਲਾਕੇ ਦੇ ਵੀਰ ਬਬਰੀਕ ਚੌਂਕ ਥਾਣਾ ਪੰਜ ਦੇ ਅਧੀਨ ਦੇ ਤੁਹਾਨੂੰ ਸਾਂਝੇ ਕੀਤੇ ਜਾ ਰਹੇ ਨੇ, ਜਿੱਥੇ ਇੱਕ ਗੱਡੀ ਜਿਹੜੀ ਦੱਸਿਆ ਜਾ ਰਿਹਾ ਕਿ ਉਹ ਆਮੋ ਸਾਹਮਣੇ ਸ਼ਾਇਦ ਕੋਈ ਟੱਕਰ ਹੋਈ ਹੈ ਔਰ ਜਿਹੜੇ ਕਿ ਲੋਕ ਦੱਸ ਰਹੇ ਕਿ ਫਾਇਰਿੰਗ ਵੀ ਇੱਥੇ ਹੋਈ ਹੈ, ਪਰ police ਨੇ ਇਸ ਚੀਜ਼ ਦੀ ਹਲੇ ਪੁਸ਼ਟੀ ਨਹੀਂ ਕੀਤੀ ਕਿ ਇੱਥੇ ਫਾਇਰਿੰਗ ਹੋਈ ਹੈ, ਕੀ ਹੋਇਆ। ਦੋ ਵਿਅਕਤੀ police ਇੱਥੋਂ ਦੀ ਲੈ ਕੇ ਜਾ ਚੁੱਕੀ ਹੈ, ਦੋ ਵਿਅਕਤੀ ਲੈ ਕੇ ਜਾ ਚੁੱਕੀ ਹੈ। ਇੱਥੇ ਜਿਹੜੇ ਮੌਕੇ ਤੇ ਜਿਹੜੇ special cell ਦੀ ਟੀਮ ਹੈ ਉੱਥੇ ਖੜੀ ਹੋਈ ਹੈ ਔਰ ਉਹਨਾਂ ਦੇ ਜਿਹੜੇ ਇੰਸਪੈਕਟਰ ਇੱਥੇ ਪਹੁੰਚ ਰਹੇ ਆ। ਔਰ ਇਹ ਥਾਣਾ ਪੰਜ ਦੇ ਅਧੀਨ ਸਾਰਾ ਮਾਮਲਾ, ਪਰ special cell ਇੰਨੀ ਦੂਰੋਂ ਇੱਥੇ ਆ ਕੇ ਪਹੁੰਚ ਗਿਆ, ਪਰ ਥਾਣਾ ਪੰਜ ਦੇ ਜਿਹੜੇ ਪ੍ਰਭਾਰੀ ਨੇ ਉਹ ਕਿੱਥੇ ਨੇ? ਐਸਐਚਓ ਸਾਹਿਬ ਨਹੀਂ ਇੱਥੇ ਪਹੁੰਚੇ ਔਰ ਮੌਕੇ ਤੇ ਜਿਹੜਾ special cell ਦੀ ਟੀਮ ਹੈ ਉਹ ਆ ਕੇ ਇੱਥੇ ਕਾਰਵਾਈ ਦੇ ਵਿੱਚ ਜਿਹੜੀ ਜੁਟੀ ਹੋਈ ਹੈ। ਔਰ ਜਿਹੜੇ ਦੋ ਵਿਅਕਤੀ ਇੱਥੋਂ ਦੀ police ਰਾਉਂਡ ਅਪ ਕਰਕੇ ਜਿਹੜੀ ਦਿੱਲੀ ਨੰਬਰ ਦੀ ਸਵਿਫਟ ਗੱਡੀ ਹੈ ਉਹਦੇ ਵਿੱਚ ਲੈ ਕੇ ਗਈ ਹੈ। ਔਰ ਦੱਸਿਆ ਜਾ ਰਿਹਾ ਕਿ ਹੋਰ ਵੀ ਜਿਹੜੇ ਅਧਿਕਾਰੀ ਇੱਥੇ ਆ ਰਹੇ ਆ, ਕਾਰਵਾਈ ਜਿਹੜੀ ਕੀ ਕੀਤੀ ਜਾ ਰਹੀ ਹੈ ਉਹਨਾਂ ਦੇ ਉੱਪਰ ਜਾਂ ਕੀ ਗੱਲਬਾਤ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਗੱਡੀ ਜਿਹੜੀ ਇੱਥੇ ਖੜੀ ਹੋਈ ਹੈ।
ਸਾਡਾ ਚੈਨਲ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਗੱਡੀ ਕਿੰਨਾ ਦੀ ਆ, ਇਹ ਤਾਂ ਬਾਕੀ ਪ੍ਰਸ਼ਾਸਨ ਦੱਸੂਗਾ, ਇਹ ਪ੍ਰਸ਼ਾਸਨ ਦੱਸੂਗਾ।
ਸੋ ਗੱਡੀ ਦਾ ਹਾਲੇ ਪਤਾ ਨਹੀਂ ਲੱਗ ਸਕਿਆ ਕਿ ਕਿਹਦੀ ਗੱਡੀ ਹੈ। ਸਾਡੇ ਵੱਲੋਂ ਜਿਹੜੀ ਪੁਸ਼ਟੀ ਨਹੀਂ ਕੀਤੀ ਜਾਂਦੀ ਇਸ ਚੀਜ਼ ਦੀ ਕਿ ਗੱਡੀ ਕਿਸ ਦੀ ਹੈ। police ਨੇ ਜਿਹੜੀ ਹੈ ਆਫੀਸ਼ੀਅਲੀ police ਨੇ ਕੋਈ ਵੀ ਜਿਹੜਾ ਦੱਸਿਆ ਨਹੀਂ ਹੈ ਕਿ ਬੰਦੇ ਕੌਣ ਸੀ, ਕਿੱਥੋਂ ਆਏ ਆ ਜਾਂ ਕਿੱਥੇ ਲੈ ਕੇ ਜਾਣਾ ਸੀ ਜਾਂ ਕੀ ਇਹਨਾਂ ਦੇ ਪਿੱਛੇ ਕਾਰਨ ਹੈ, ਕੀ ਇਹਨਾਂ ਦੀ ਗੱਲਬਾਤ ਸੀ, ਕਿਹਨਾਂ ਨਾਲ ਇਹਨਾਂ ਦਾ ਝਗੜਾ ਹੋਇਆ ਜਾਂ ਕੀ ਜਿਹੜਾ ਨਸ਼ਾ ਤਸਕਰੀ ਇੱਕ ਤਸਕਰ ਸੀ ਜਾਂ ਕੌਣ ਸੀ ਜਾਂ ਪਿੱਛਾ ਕਰ ਰਹੇ ਸੀ। ਉਸ ਤੋਂ ਬਾਅਦ ਆ ਕੇ ਦੱਸਿਆ ਜਾ ਰਿਹਾ ਕਿ ਜਿਹੜੀ ਪਾਰਕਾਂ ਦੇਖ ਸਕਦੇ ਹੋ, ਜਿਹੜੀ ਪਾਰਕ ਦੇ ਲਾਗੇ ਇੱਥੇ ਆ ਕੇ ਜਿਹੜਾ ਜੀਐਮ ਗਰਲ ਸਕੂਲ ਹੈ, ਜੋ ਇੱਥੇ ਦੇ ਲੋਕ ਹੈ ਕਿ ਉਹ ਕਹਿੰਦੇ ਕਿ ਇਲਾਕੇ ਦੇ ਵਿੱਚ ਕਾਫੀ ਜਿਹੜਾ ਨਸ਼ਾ ਤਸਕਰੀ ਹੋ ਰਹੀ ਹੈ। ਪਹਿਲਾਂ ਵੀ ਕਈ ਵਾਰ ਕੰਪਲੇਂਟਾਂ ਦਿੱਤੀਆਂ ਪਰ ਕੋਈ ਕਾਰਵਾਈ ਨਹੀਂ ਹੋਈ। ਪਹਿਲਾਂ ਵੀ ਜਿਹੜੇ ਸ਼ੀਸ਼ੇ ਤੇ ਗੱਡੀ ਦੇ ਟੁੱਟੇ ਆ। ਔਰ ਮਾਹੌਲ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਆਸ-ਪਾਸ ਦੇ ਲੋਕ ਆ ਜਿਹੜੇ ਇਕੱਠੇ ਹੋਏ ਨੇ ਔਰ ਜਿਹੜੇ ਇੱਥੇ ਦੇ ਲੋਕ ਜਿਹੜੇ ਬੈਠੇ ਸੀਗੇ ਜਿਨ੍ਹਾਂ ਨੇ ਸਾਰਾ ਮਾਮਲਾ ਜਿਹੜਾ ਦੇਖਿਆ ਔਰ ਦੱਸ ਰਹੇ ਕਿ ਜਿਹੜਾ ਇੱਥੇ ਫਾਇਰਿੰਗ ਵੀ ਹੋਈ ਹੈ। ਔਰ ਗੱਡੀ ਦੇਖ ਸਕਦੇ ਹੋ ਕਿ ਸਵਿਫਟ ਗੱਡੀ ਹੈ ਜਿਹੜੀ ਗੱਡੀ ਇੱਥੇ ਖੜੀ ਹੋਈ ਹੈ ਤੇ ਇੱਕ ਗੱਡੀ ਦੇ ਵਿੱਚ ਜਿਹੜੀ police ਹੈ ਦੋ ਬੰਦੇ ਲੈ ਕੇ ਜਾ ਚੁੱਕੀ ਹੈ।
ਗੱਡੀ ਦੇ ਟਾਇਰ
ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਟਾਈਮ ਲੱਗਣਾ ਇਸ ਤੋਂ ਸਾਨੂੰ ਇੱਥੇ ਆਉਣ ਨੂੰ ਘੱਟੋ ਘੱਟ ਦੋ ਢਾਈ ਘੰਟੇ
ਆ ਗਏ ਆ ਗਏ
ਹੂੰ ਕਿੰਨੀ ਕੁ ਦੇਰ ਲੱਗਣੀ ਹੋਰ?
ਇੱਧਰ ਹੋ ਕੇ ਗਏ ਆ, ਇੱਥੇ ਹੋ ਕੇ ਗਏ ਤੁਹਾਡੇ ਕੋਲ।
ਹਾਂਜੀ, ਅੱਛਾ, ਇੱਥੋਂ ਹੋ ਕੇ ਗਏ ਆ, ਮਤਲਬ ਸਾਡੇ ਤੋਂ ਪਹਿਲਾਂ ਹੋ ਕੇ ਗਏ ਸੀ ਇੱਥੋਂ ਦੀ।
ਆ ਗਏ
ਨਹੀਂ ਨਹੀਂ, ਆ ਹੁਣੇ ਤੁਹਾਡੇ ਮੂਹਰੇ।
ਅੱਛਾ ਜੀ, ਮੁੰਡੇ ਆਦੇ ਕਿੰਨੇ ਕਦੀ ਘੱਟੋ ਘੱਟ ਚਾਰ ਸੀ, ਦੋ ਮੁੰਡੇ ਸੀ। ਹਾਂਜੀ, ਅੱਛਾ
ਇੰਸਪੈਕਟਰ ਸਾਹਿਬ ਦਾ।
ਆ ਗਏ।
ਸਰ, ਪਿੱਛੇ ਕਿੱਥੋਂ ਕੀਤਾ ਜਾ ਰਿਹਾ ਜੀ ਇਹਨਾਂ ਦਾ ਗੱਡੀ ਦਾ?
ਮੈਂ ਕਿਹਾ ਇੰਸਪੈਕਟਰ ਸਾਹਿਬ ਆ ਗਏ ਬਾਈ, ਦੱਸ ਦੇਣਗੇ ਤੁਹਾਨੂੰ ਬਰੀਫ ਚ।
ਤੇ ਫਿਰ ਵੀ ਤੁਹਾਨੂੰ ਪਤਾ ਹੀ ਹੋਊਗਾ ਕਿ
ਸਰ, ਤੁਸੀਂ ਫੜੇ, ਤੁਸੀਂ ਮੌਕੇ ਤੇ ਫੜੇ ਆ
ਇੱਥੇ ਸੀਗੇ, ਇੱਥੇ ਹੀ ਆ। ਕਿੰਨੇ ਲੜਕੇ ਕਿੰਨੇ ਸੀਗੇ?
ਲੜਕੇ ਕਿੰਨੇ
ਮੁੰਡੇ, ਲੜਕੇ ਕਿੰਨੇ ਸੀ?
ਇੱਕੋ ਇੱਕੋ ਹੀ ਹੈ।
ਇੱਕ ਸੀ। ਇੱਕ ਦੀ ਗੱਡੀ ਉਹਨਾਂ ਦੀ ਆ, ਕਿਹੜੀ ਆ ਗੱਡੀ ਦਾ ਟਾਇਰ ਪੈਂਚਰ?
ਇਹ ਗੱਡੀ ਇਹ ਗੱਡੀ ਚ ਆਏ ਸੀ ਭਾਜੀ ਇਹ।
ਇਹ ਤਾਂ ਭਾਈ ਵੈਰੀਫਾਈ ਕਰਕੇ ਪਤਾ ਲੱਗੂ।
ਇਹ ਹੁਣ
ਨਹੀਂ ਨਹੀਂ,
ਨਹੀਂ, ਨਸ਼ਾ ਵੇਚਣ ਆਏ ਸੀਗੇ ਇੱਥੇ।
ਗੱਡੀ ਸਰ ਲੋਗੇ ਹੁਣ ਕਬਜ਼ੇ 'ਚ? ਗੱਡੀ ਕਬਜ਼ੇ ਲਿੱਤੀ ਜਾਏਗੀ।
ਮਤਲਬ ਗੱਡੀ ਉਹਨਾਂ ਦੀ ਆ ਦੀ ਹੈ।
ਮੈਂ ਕਿਹਾ ਵੈਰੀਫਾਈ ਕਰਕੇ ਪਤਾ ਲੱਗੂ ਭਾਜੀ ਕਿਹਦੀ ਆ।
ਠੀਕ।
ਸੋ ਇਹ ਤੁਹਾਨੂੰ jalandhar ਦਾ ਮਾਮਲਾ ਦਿਖਾ ਰਿਹਾ। ਜਿਵੇਂ ਹੀ ਇੱਥੇ ਮੌਕੇ ਤੇ ਜਿਹੜੇ ਇੰਸਪੈਕਟਰ ਆ ਪਹੁੰਚ ਰਹੇ ਆ, ਆਂਦੇ ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ public update ਟੀਵੀ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।